Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਅਸੀਂ ਆਪਣੀ ਇਮਿਊਨਿਟੀ ਪਾਵਰ ਕਿਵੇਂ ਵਧਾ ਸਕਦੇ ਹਾਂ।
ਹਾਂ।
ਇਮਿਊਨਿਟੀ ਪਾਵਰ ਦਾ ਮਤਲਬ ਹੈ ਦੋਸਤੋ ਰੋਗਾਂ ਨਾਲ ਲੜਨ ਦੀ ਸ਼ਕਤੀ। ਤਾਂ ਦੋਸਤੋ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਇੱਕ ਗਲਾਸ ਪਾਣੀ ਲੈ ਲਓ ਅਤੇ ਫਿਰ ਇਸ ਵਿੱਚ ਇੱਕ ਅੱਧਾ ਚਮਚ ਅਜਵਾਇਣ ਦਾ ਪਾਓ। ਦੋਸਤੋ, ਅਜਵਾਇਣ ਵੇਖਣ ਵਿੱਚ ਛੋਟੀ ਹੈ ਪਰ ਇਸ ਦੇ ਫਾਇਦੇ ਬਹੁਤ ਵੱਡੇ ਹਨ।
ਹਨ।
ਦੋਸਤੋ, ਅਜਵਾਇਣ ਸਾਨੂੰ ਬਦਹਜ਼ਮੀ, ਪੇਟ ਦਰਦ, ਗੈਸ, ਉਲਟੀ, ਖੱਟੀ ਡਕਾਰ ਅਤੇ ਐਸਿਡਿਟੀ ਤੋਂ ਰਾਹਤ ਦਿਵਾਉਂਦੀ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਇਸ ਵਿੱਚ ਦੂਜੀ ਚੀਜ਼ ਕਿਹੜੀ ਮਿਕਸ ਕਰਨੀ ਹੈ। ਤਾਂ ਦੋਸਤੋ, ਹੁਣ ਇਸ ਵਿੱਚ ਅਸੀਂ ਲੌਂਗ ਪਾਵਾਂਗੇ। ਲੌਂਗ ਦੋਸਤੋ ਛੋਟਾ ਹੈ ਪਰ ਇਸ ਦੇ ਫਾਇਦੇ ਬਹੁਤ ਵੱਡੇ ਹਨ। ਤਾਂ ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਅਸੀਂ ਇਸ ਵਿੱਚ ਤੀਜੀ ਚੀਜ਼ ਕਿਹੜੀ ਮਿਕਸ ਕਰਨੀ ਹੈ।
ਪਾਵਾਂਗੇ।
ਤਾਂ ਦੋਸਤੋ, ਅਜਵਾਇਣ ਅਤੇ ਲੌਂਗ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਕਾਲੀ ਮਿਰਚ ਪਾਵਾਂਗੇ। ਖਾਣਿਆਂ ਦਾ ਸਵਾਦ ਵਧਾਉਣ ਦੇ ਕਾਰਨ ਕਾਲੀ ਮਿਰਚ ਨੂੰ ਮਸਾਲਿਆਂ ਦਾ ਰਾਜਾ ਕਿਹਾ ਜਾਂਦਾ ਹੈ।
ਦੋਸਤੋ
ਕਾਲੀ ਮਿਰਚ ਵਿੱਚ ਪੈਪਰਾਈਨ ਨਾਮਕ ਰਸਾਇਣ ਪਾਇਆ ਜਾਂਦਾ ਹੈ, ਜਿਸ ਕਾਰਨ ਇਸ ਦਾ ਸਵਾਦ ਤਿੱਖਾ ਹੁੰਦਾ ਹੈ। ਤਾਂ ਦੋਸਤੋ, ਇਸ ਕਾੜੇ ਵਿੱਚ ਅਸੀਂ ਪੰਜ ਤੋਂ ਛੇ ਕਾਲੀਆਂ ਮਿਰਚਾਂ ਪਾਵਾਂਗੇ। ਤਾਂ ਉਹ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਕਿ ਇਸ ਵਿੱਚ ਚੌਥੀ ਚੀਜ਼ ਕਿਹੜੀ ਮਿਕਸ ਕਰਨੀ ਹੈ। ਤਾਂ ਦੋਸਤੋ, ਅਜਵਾਇਣ, ਕਾਲੀ ਮਿਰਚ ਅਤੇ ਲੌਂਗ ਦੀ ਵਰਤੋਂ ਕਰਨ ਤੋਂ ਬਾਅਦ ਦੋਸਤੋ ਅਸੀਂ ਇਸ ਵਿੱਚ ਹਲਦੀ ਪਾਵਾਂਗੇ। ਤਾਂ ਦੋਸਤੋ, ਇਸ ਕਾੜੇ ਵਿੱਚ ਅਸੀਂ ਹਲਦੀ ਦਾ ਉਪਯੋਗ ਅੱਧਾ ਚਮਚ ਹੀ ਕਰਾਂਗੇ। ਦੋਸਤੋ, ਹਲਦੀ ਦਾ ਇਸਤੇਮਾਲ ਜਿੱਥੇ ਖਾਣਿਆਂ ਦਾ ਸਵਾਦ ਵਧਾਉਣ ਵਿੱਚ ਕੀਤਾ ਜਾਂਦਾ ਹੈ, ਉੱਥੇ ਇਸ ਦਾ ਇਸਤੇਮਾਲ ਸੁੰਦਰਤਾ ਵਧਾਉਣ ਲਈ ਵੀ ਕੀਤਾ ਜਾਂਦਾ ਹੈ। ਤਾਂ ਦੋਸਤੋ, ਪੰਜਵੇਂ ਨੰਬਰ ਤੇ ਅਸੀਂ ਇਸ ਵਿੱਚ ਤੁਲਸੀ ਦੇ ਪੱਤਿਆਂ ਦੀ ਵਰਤੋਂ ਕਰਾਂਗੇ। ਤਾਂ ਦੋਸਤੋ, ਛੇਵੇਂ ਨੰਬਰ ਤੇ ਅਸੀਂ ਇਸ ਵਿੱਚ ਅਦਰਕ ਦੀ ਵਰਤੋਂ ਕਰਾਂਗੇ।
ਗੇ।
ਦੋਸਤੋ, ਅਦਰਕ ਵਿੱਚ ਜਿੰਜਰ ਹੁੰਦਾ ਹੈ, ਜਿਸ ਨਾਲ ਸਾਡੇ ਮਸਲ ਮਜ਼ਬੂਤ ਹੁੰਦੇ ਹਨ। ਇਸ ਤੋਂ ਇਲਾਵਾ ਅਦਰਕ ਦਰਦਾਂ ਅਤੇ ਹਾਈ ਬਲੱਡ ਪ੍ਰੈਸ਼ਰ ਤੋਂ ਵੀ ਰਾਹਤ ਦਿਵਾਉਂਦਾ ਹੈ। ਤਾਂ ਦੋਸਤੋ, ਦੱਸੀਆਂ ਗਈਆਂ ਚੀਜ਼ਾਂ ਨੂੰ ਇੱਕ ਗਲਾਸ ਪਾਣੀ ਵਿੱਚ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਉਬਾਲੋ ਅਤੇ ਉਸ ਸਮੇਂ ਤੱਕ ਉਬਾਲੋ ਜਦੋਂ ਤੱਕ ਇਹ ਇੱਕ ਗਲਾਸ ਤੋਂ ਅੱਧਾ ਗਲਾਸ ਨਾ ਰਹਿ ਜਾਣ। ਤਾਂ ਦੋਸਤੋ, ਕੁਝ ਸਮੇਂ ਲਈ ਇਸ ਨੂੰ ਠੰਡਾ ਹੋਣ ਲਈ ਰੱਖ ਦਿਓ ਅਤੇ ਜਦੋਂ ਇਹ ਥੋੜਾ ਜਿਹਾ ਗਰਮ ਰਹਿ ਜਾਵੇ ਤਾਂ ਇਸ ਨੂੰ ਛਾਣ ਕੇ ਪੀ ਲਓ। ਤਾਂ ਦੋਸਤੋ, ਇਸ ਦਾ ਉਪਯੋਗ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਦੋਸਤੋ, ਹਫ਼ਤੇ ਵਿੱਚ ਇਸ ਨੂੰ ਤੁਸੀਂ ਦੋ ਵਾਰ ਪੀ ਸਕਦੇ ਹੋ। ਜੇਕਰ ਇਹ ਕਾੜਾ ਤੁਸੀਂ ਬੱਚੇ ਨੂੰ ਪਿਆਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਵਿੱਚ ਸ਼ਹਿਦ ਵੀ ਪਾ ਲਓ, ਕਿਉਂਕਿ ਇਸ ਵਿੱਚ ਕਾਲੀ ਮਿਰਚ ਅਤੇ ਅਦਰਕ ਹੋਣ ਕਾਰਨ ਇਸ ਦਾ ਸਵਾਦ ਬਹੁਤ ਤਿੱਖਾ ਹੋਵੇਗਾ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ। ਧੰਨਵਾਦ।